ਇਹ ਜਿਹਾ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ, ਜਿਹੜਾ ਬੰਦਾ ਰਹਿ ਰਿਹਾ ਨਾ, ਉਹਨੂੰ ਡਰ ਲੱਗਦਾ। ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਹੈ, ਬੰਬ ਵਸੀ ਚੱਲੀ ਜਾਂਦੇ ਹੈ, ਟੈਰਰਿਜ਼ਮ ਦਾ ਉਹ ਫੇਸ ਫਿਰ ਤੋਂ ਆ ਰਿਹਾ ਹੈ, ਕਿਉਂਕਿ ਥਾਣਿਆਂ 'ਚ ਗ੍ਰਨੇਡ ਸੁੱਟੇ ਜਾ ਰਹੇ ਹੈ, ਪੁਲਿਸ ਵਾਲੇ ਲੋਕੀ ਅੰਦਰ ਬੈਠੇ ਹੈ। ਮੈਂ ਪਹਿਲੇ ਕਿਹਾ ਸੀ ਕਿ ਨਾ ਬੀਜੇਪੀ ਤੇ ਨਾ ਆਮ ਆਦਮੀ ਪਾਰਟੀ ਨਾ ਕਿਸਾਨਾਂ ਦੀ ਭਾਵਨਾ ਸਮਝਦੀ ਹੈ, ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਹੈ, ਨਾ ਇਹਨਾਂ ਨੂੰ ਕੋਈ ਪਰਵਾਹ ਹੈ, ਕੋਈ ਜਿਉਏ ਮਰੇ ਕੁਛ ਨਹੀਂ। ਜੋ ਹਾਲਾਤ ਅੱਜ ਦੇਸ਼ ਦੇ ਹੈ, ਜੋ ਹਾਲਾਤ ਅੱਜ ਪੰਜਾਬ ਦੇ, ਪੰਜਾਬ ਤਾਂ ਮੈਂ ਤੁਹਾਨੂੰ ਸਮਝਦਾ ਆ ਪਿਛਲੇ ਦਸ ਸਾਲ ਜਿਹੜੇ ਟੱਪੇ ਹੈ, ਇਹ ਜਿਹਾ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ, ਜਿਹੜਾ ਬੰਦਾ ਰਹਿ ਰਿਹਾ ਨਾ, ਉਹਨੂੰ ਡਰ ਲੱਗਦਾ। ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਹੈ, ਅੱਜ ਮੈਨੂੰ ਲੱਗਦਾ ਹਰ ਰੋਜ਼ ਕੁਛ ਨਾ ਕੁਛ ਇੱਥੇ ਬੰਬ ਵਸੀ ਚੱਲੀ ਜਾਂਦੇ ਹੈ, ਟੈਰਰਿਜ਼ਮ ਦਾ ਉਹ ਫੇਸ ਫਿਰ ਤੋਂ ਆ ਰਿਹਾ ਹੈ, ਕਿਉਂਕਿ ਥਾਣਿਆਂ 'ਚ ਗ੍ਰਨੇਡ ਸੁੱਟੇ ਜਾ ਰਹੇ ਹੈ, ਪੁਲਿਸ ਵਾਲੇ ਲੋਕੀ ਅੰਦਰ ਬੈਠੇ ਹੈ। ਸੂਬੇ ਦਾ ਹੋਊਗਾ ਕੀ? ਮੈਨੂੰ ਬੜੀ you know ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ, ਕਿੱਡਾ ਵਧੀਆ ਸੂਬਾ ਦਸ ਸਾਲ 'ਚ ਹੀ ਖਰਾਬ ਹੋ ਗਿਆ। ਮੈਂ ਪਹਿਲੇ ਕਿਹਾ ਸੀ ਕਿ ਨਾ ਬੀਜੇਪੀ ਤੇ ਨਾ ਆਮ ਆਦਮੀ ਪਾਰਟੀ ਨਾ ਕਿਸਾਨਾਂ ਦੀ ਭਾਵਨਾ ਸਮਝਦੀ ਹੈ, ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਹੈ, ਨਾ ਇਹਨਾਂ ਨੂੰ ਕੋਈ ਪਰਵਾਹ ਹੈ, ਕੋਈ ਜਿਉਏ ਮਰੇ ਕੁਛ ਨਹੀਂ। ਜੋ ਹਾਲਾਤ ਅੱਜ ਦੇਸ਼ ਦੇ ਹੈ, ਜੋ ਹਾਲਾਤ ਅੱਜ ਪੰਜਾਬ ਦੇ, ਪੰਜਾਬ ਤਾਂ ਮੈਂ ਤੁਹਾਨੂੰ ਸਮਝਦਾ ਆ ਪਿਛਲੇ ਦਸ ਸਾਲ ਜਿਹੜੇ ਟੱਪੇ ਹੈ, ਇਹ ਜਿਹਾ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ, ਜਿਹੜਾ ਬੰਦਾ ਰਹਿ ਰਿਹਾ ਨਾ, ਉਹਨੂੰ ਡਰ ਲੱਗਦਾ। ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਹੈ, ਅੱਜ ਮੈਨੂੰ ਲੱਗਦਾ ਹਰ ਰੋਜ਼ ਕੁਛ ਨਾ ਕੁਛ ਇੱਥੇ ਬੰਬ ਵਸੀ ਚੱਲੀ ਜਾਂਦੇ ਹੈ, ਟੈਰਰਿਜ਼ਮ ਦਾ ਉਹ ਫੇਸ ਫਿਰ ਤੋਂ ਆ ਰਿਹਾ ਹੈ, ਕਿਉਂਕਿ ਥਾਣਿਆਂ 'ਚ ਗ੍ਰਨੇਡ ਸੁੱਟੇ ਜਾ ਰਹੇ ਹੈ, ਪੁਲਿਸ ਵਾਲੇ ਲੋਕੀ ਅੰਦਰ ਬੈਠੇ ਹੈ। ਸੂਬੇ ਦਾ ਹੋਊਗਾ ਕੀ? ਮੈਨੂੰ ਬੜੀ you know ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ, ਕਿੱਡਾ ਵਧੀਆ ਸੂਬਾ ਦਸ ਸਾਲ 'ਚ ਹੀ ਖਰਾਬ ਹੋ ਗਿਆ। ਮੈਂ ਪਹਿਲੇ ਕਿਹਾ ਸੀ ਕਿ ਨਾ ਬੀਜੇਪੀ ਤੇ ਨਾ ਆਮ ਆਦਮੀ ਪਾਰਟੀ ਨਾ ਕਿਸਾਨਾਂ ਦੀ ਭਾਵਨਾ ਸਮਝਦੀ ਹੈ, ਨਾ ਇਹਨਾਂ ਨੂੰ ਕਿਸਾਨੀ ਬਾਰੇ ਪਤਾ ਹੈ, ਨਾ ਇਹਨਾਂ ਨੂੰ ਕੋਈ ਪਰਵਾਹ ਹੈ, ਕੋਈ ਜਿਉਏ ਮਰੇ ਕੁਛ ਨਹੀਂ। ਜੋ ਹਾਲਾਤ ਅੱਜ ਦੇਸ਼ ਦੇ ਹੈ, ਜੋ ਹਾਲਾਤ ਅੱਜ ਪੰਜਾਬ ਦੇ, ਪੰਜਾਬ ਤਾਂ ਮੈਂ ਤੁਹਾਨੂੰ ਸਮਝਦਾ ਆ ਪਿਛਲੇ ਦਸ ਸਾਲ ਜਿਹੜੇ ਟੱਪੇ ਹੈ, ਇਹ ਜਿਹਾ ਬੁਰਾ ਹਾਲ ਹੋ ਗਿਆ ਅੱਜ ਪੰਜਾਬ 'ਚ ਰਹਿਣੇ, ਜਿਹੜਾ ਬੰਦਾ ਰਹਿ ਰਿਹਾ ਨਾ, ਉਹਨੂੰ ਡਰ ਲੱਗਦਾ। ਅੱਜ ਗੈਂਗਸਟਰਾਂ ਦੇ ਫੋਨ ਆ ਰਹੇ ਹੈ, ਅੱਜ ਮੈਨੂੰ ਲੱਗਦਾ ਹਰ ਰੋਜ਼ ਕੁਛ ਨਾ ਕੁਛ ਇੱਥੇ ਬੰਬ ਫਸੀ ਚੱਲੀ ਜਾਂਦੇ ਹੈ। ਟੈਰਰਿਜ਼ਮ ਦਾ ਉਹ ਫੇਸ ਫਿਰ ਤੋਂ ਆ ਰਿਹਾ ਹੈ, ਕਿਉਂਕਿ ਥਾਣਿਆਂ 'ਚ ਗ੍ਰਨੇਡ ਸਿੱਟੇ ਜਾ ਰਹੇ ਹੈ, ਪੁਲਿਸ ਵਾਲੇ ਲੋਕੀ ਅੰਦਰ ਬੈਠੇ ਹੈ। ਸੂਬੇ ਦਾ ਹੋਊਗਾ ਕੀ? ਮੈਨੂੰ ਬੜੀ you know ਕਿਤੇ ਕਿਤੇ ਬੜਾ ਦੁੱਖ ਲੱਗਦਾ ਹੈ, ਕਿੱਡਾ ਵਧੀਆ ਸੂਬਾ ਦਸ ਸਾਲ 'ਚ ਹੀ ਖਰਾਬ ਹੋ ਗਿਆ।